ਅੰਮ੍ਰਿਤਸਰ ਦੇ ਖੰਡਵਾਲਾ ਦੇ ਸ਼ੇਰ ਸ਼ਾਹ ਸੂਰੀ ਰੋਡ ਤੇ ਮੰਦਿਰ ਦੇ ਵਿੱਚ ਹੋਏ ਬੰਬ ਧਮਾਕੇ ਨੂੰ ਲੈ ਕੇ ਡਾਕਟਰ ਰਾਜਕੁਮਾਰ ਵੇਰਕਾ ਦਾ ਵੱਡਾ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਪੰਜਾਬ ਸਰਕਾਰ ਤੇ ਵੱਡੇ ਸਵਾਲ ਚੁੱਕੇ ਨੇ ਕਿ ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਬਿਲਕੁਲ ਖਰਾਬ ਹੋ ਚੁੱਕੀ ਹੈ ਤੇ ਉਹਨਾਂ ਕਿਹਾ ਕਿ ਜਿਸ ਤਰੀਕੇ ਦੇ ਨਾਲ ਮੰਦਿਰ ਦੇ ਵਿੱਚ ਦੋ ਬਲਾਸਟ ਹੋਏ ਨੇ, ਇਸ ਤੋਂ ਸਾਫ਼ ਜ਼ਾਹਿਰ ਹੁੰਦਾ ਹੈ।
ਵੇਰਕਾ ਜੀ, ਅੰਮ੍ਰਿਤਸਰ ਚ ਮੰਦਿਰ ਜਿਹੜਾ ਬਲਾਸਟ ਹੋਇਆ, ਉਹਦੇ ਬਾਰੇ ਕੀ ਕਹੋਗੇ?
ਬਈ ਅੰਮ੍ਰਿਤਸਰ ਦੇ ਛੇਹਰਟਾ ਵਿਖੇ ਇਹ ਠਾਕੁਰ ਦੁਆਰਾ ਦੇ ਵਿੱਚ ਰਾਤ ਨੂੰ ਦੋ ਬਲਾਸਟ ਹੋਏ ਔਰ ਮੈਨੂੰ ਹੈਰਾਨਗੀ ਇਸ ਗੱਲ ਦੀ ਹੈ ਕਿ ਪੰਜਾਬ ਪੂਰਾ ਬੰਬਾਂ ਦੇ ਨਾਲ ਦਹਿਲ ਰਿਹਾ ਹੈ। ਹਰ ਜਗ੍ਹਾ ਬੰਬ ਧਮਾਕੇ ਹੋ ਰਹੇ ਹੈ, ਪੁਲਿਸ ਸਟੇਸ਼ਨਾਂ 'ਚ ਬੰਬ ਧਮਾਕੇ ਹੋ ਰਹੇ ਹੈ, ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ, ਜਨਾਜ਼ਾ ਸਰਕਾਰ ਦਾ ਨਿਕਲਿਆ ਪਿਆ ਹੈ ਔਰ ਸਰਕਾਰ ਹਰ ਪਲੇਟਫਾਰਮ ਤੇ ਫੇਲ ਹੋ ਰਹੀ ਹੈ ਔਰ ਪੰਜਾਬ ਦੁਬਾਰਾ ਆਤੰਕਵਾਦ ਦੀ ਓਰ ਅੱਗੇ ਵਧ ਰਿਹਾ ਹੈ। ਇਹ ਸਰਕਾਰ ਗੰਭੀਰਤਾ ਦੇ ਨਾਲ ਨਹੀਂ ਲੈ ਰਹੀ ਔਰ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਸ ਦਾ ਰੋਗ ਨਹੀਂ ਪੰਜਾਬ ਨੂੰ ਬਚਾਉਣਾ। ਭਗਵੰਤ ਮਾਨ ਅਸਤੀਫਾ ਦੇਵੇ।
ਸੋ ਦੱਸ ਦਈਏ ਕਿ ਦੇਰ ਰਾਤ ਖੰਡਵਾਲਾ ਸ਼ੇਰ ਸ਼ਾਹ ਸੂਰੀ ਰੋਡ ਤੇ ਬਣੇ ਠਾਕੁਰ ਦੁਆਰਾ ਮੰਦਿਰ ਦੇ ਵਿੱਚ ਨੌਜਵਾਨਾਂ ਵੱਲੋਂ ਬੰਬ ਧਮਾਕਾ ਕੀਤਾ ਗਿਆ, ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਸੀ। ਇਸ ਮਾਮਲੇ ਨੂੰ ਲੈ ਕੇ ਹੁਣ ਸਿਆਸਤ ਭਖੀ ਹੋਈ ਹੈ। Bureau report, star news.